ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Sahil Sounds ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਬੀਏ ਭਾਗ ਤੀਜਾ ਸਮੈਸਟਰ ਛੇਵਾਂ, ਜਿਨ੍ਹਾਂ ਦਾ ਕਿ ਕੁਝ ਦਿਨਾਂ ਬਾਅਦ ਮਿਊਜ਼ਿਕ ਵੋਕਲ ਦਾ ਐਗਜ਼ਾਮ ਹੋਣਾ, ਉਹਦੇ ਨਾਲ ਹੀ ਸੰਬੰਧਿਤ ਕੁਝ ਜਿਹੜੇ ਮੋਸਟ ਇੰਪੋਰਟੈਂਟ ਕੁਐਸਚਨ ਹੈ ਉਹ ਅੱਜ ਆਪਾਂ ਦੇਖਾਂਗੇ ਕਿ ਕਿਹੜੇ ਕਿਹੜੇ ਆ ਜਿਹੜੇ ਐਗਜ਼ਾਮ 'ਚ ਆ ਸਕਦੇ ਆ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਮਿਊਜ਼ਿਕ ਅਤੇ ਤੁਹਾਡੇ ਐਗਜ਼ਾਮ ਨਾਲ ਸੰਬੰਧਿਤ ਵੀਡੀਓ ਹੈ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਤਾਂ ਚਲੋ ਸ਼ੁਰੂ ਕਰਦੇ ਹਾਂ। ਹਾਂਜੀ, ਤੁਹਾਡੇ ਸਿਲੇਬਸ ਦੇ ਅਕੋਰਡਿੰਗ ਸੈਕਸ਼ਨ ਏ ਦੇ ਵਿੱਚ ਪੰਜ ਕੁਐਸਚਨ ਦਿੱਤੇ ਆ। ਪਹਿਲਾ ਹੈ Development of Indian music from nineteen forty seven to present period, ਯਾਨੀ ਕਿ ਸੁਤੰਤਰਤਾ ਤੋਂ ਬਾਅਦ ਭਾਰਤੀ ਸੰਗੀਤ। ਉਸ ਤੋਂ ਬਾਅਦ ਦੂਸਰਾ Origin and development of following ਗਾਇਨ ਸ਼ੈਲੀ, Chaturang, ਰਾਗਮਾਲਾ ਤੇ ਪੜਤਾਲ, ਤਿੰਨ ਗਾਇਨ ਸ਼ੈਲੀਆਂ। ਤੀਸਰਾ ਇਹਦੇ ਵਿੱਚ ਜੀਵਨੀਆਂ ਉਸਤਾਦ ਬੜੇ ਗੁਲਾਮ ਅਲੀ ਖਾਂ ਅਤੇ ਸ਼੍ਰੀਮਤੀ ਹੀਰਾਬਾਈ ਬਰੋਦਕਰ। ਚੌਥੇ ਦੇ ਵਿੱਚ ਹੈ Evolution and development of Indian music scale, ਯਾਨੀ ਕਿ ਭਾਰਤੀ ਸਵਰ ਸਪਤਕ ਦਾ ਵਿਕਾਸ। ਤੇ ਪੰਜਵਾਂ ਇਹਦੇ ਵਿੱਚ ਹੈ ਦੋ ਲੇਖ ਨੇ, ਸੂਫੀ ਮਿਊਜ਼ਿਕ ਆਫ ਪੰਜਾਬ, ਦੂਸਰਾ Indian music in global perspective. ਹੁਣ ਇਹਦੇ ਵਿੱਚੋਂ ਜਿਹੜਾ ਪਹਿਲਾ ਕੁਐਸਚਨ ਹੈ ਸੁਤੰਤਰਤਾ ਤੋਂ ਬਾਅਦ ਭਾਰਤੀ ਸੰਗੀਤ, ਇਹ ਤੁਸੀਂ ਜ਼ਰੂਰ ਪੜ੍ਹ ਕੇ ਜਾਣਾ। ਇਹ ਕੁਐਸਚਨ ਹੰਡਰਡ ਪਰਸੈਂਟ ਸ਼ੋਰ ਹੈ ਕਿ ਇਹ ਕੁਐਸਚਨ ਆਊਗਾ ਹੀ ਆਊਗਾ। ਉਸ ਤੋਂ ਬਾਅਦ ਦੂਸਰਾ ਜਿਸ ਦੇ ਵਿੱਚ ਗਾਇਨ ਸ਼ੈਲੀਆਂ ਨੇ ਤਿੰਨ, ਅਤੇ ਤੀਸਰਾ ਜਿਸ ਵਿੱਚ ਦੋ ਜੀਵਨੀਆਂ। ਤੁਸੀਂ ਇਹਨਾਂ ਦੋਵਾਂ ਕੁਐਸਚਨ ਵਿੱਚੋਂ ਕੋਈ ਇੱਕ ਕੁਐਸਚਨ ਪੜ੍ਹ ਸਕਦੇ ਹੋ। ਜਿਹੜੇ ਵਿਦਿਆਰਥੀ ਸਾਰਾ ਪੜ੍ਹ ਸਕਦੇ ਨੇ ਸਿਲੇਬਸ, ਜਿਨ੍ਹਾਂ ਦੀ ਤਿਆਰੀ ਹੈ ਉਹ ਸਾਰਾ ਹੀ ਕਰਕੇ ਜਾਣ, ਚੰਗੀ ਗੱਲ ਹੈ। ਪਰ ਜਿਨ੍ਹਾਂ ਦੀ ਤਿਆਰੀ ਘੱਟ ਹੈ, ਜਿਨ੍ਹਾਂ ਨੇ ਪੜ੍ਹਿਆ ਨਹੀਂ ਪਿਛਲੇ ਸਮੇਂ 'ਚ ਅਤੇ ਜਿਨ੍ਹਾਂ ਨੂੰ ਥੋੜ੍ਹਾ ਔਖਾ ਲੱਗ ਰਿਹਾ, ਉਹ ਇਹ ਪੈਟਰਨ ਫੋਲੋ ਕਰ ਸਕਦੇ ਆ। ਸਭ ਤੋਂ ਪਹਿਲਾਂ ਜਿਵੇਂ ਮੈਂ ਦੱਸਿਆ ਕਿ ਪਹਿਲਾ ਕੁਐਸਚਨ ਹੈ ਜਿਹੜਾ ਉਹ ਜ਼ਰੂਰ ਸਾਰੇ ਪੜ੍ਹ ਕੇ ਜਾਣ, ਕਿਉਂਕਿ ਇਹ ਕੁਐਸਚਨ ਪੱਕਾ ਆਊਗਾ ਹੀ ਆਊਗਾ, ਕਿਉਂਕਿ ਹਿਸਟਰੀ ਦਾ ਸੈਕਸ਼ਨ ਇਹਦੇ ਵਿੱਚ ਇੱਕ ਹੀ ਕੁਐਸਚਨ ਹੈ ਅਤੇ ਇਹ ਪੱਕਾ ਆਊਗਾ। ਉਸ ਤੋਂ ਬਾਅਦ ਤਿੰਨ ਗਾਇਨ ਸ਼ੈਲੀਆਂ ਨੇ, Chaturang, ਰਾਗਮਾਲਾ ਅਤੇ ਪੜਤਾਲ। ਇਹਨਾਂ ਤਿੰਨਾਂ ਗਾਇਨ ਸ਼ੈਲੀਆਂ ਵਿੱਚੋਂ ਇੱਕ ਗਾਇਨ ਸ਼ੈਲੀ ਜ਼ਰੂਰ ਆਊਗੀ, ਠੀਕ ਹੈ। ਉਸੇ ਤਰ੍ਹਾਂ ਹੀ ਜੀਵਨੀਆਂ ਨੇ ਦੋ, ਉਸਤਾਦ ਬੜੇ ਗੁਲਾਮ ਅਲੀ ਖਾਂ ਅਤੇ ਸ਼੍ਰੀਮਤੀ ਹੀਰਾਬਾਈ ਬਰੋਦਕਰ। ਹੁਣ ਇਹਨਾਂ ਦੋਵਾਂ ਜੀਵਨੀਆਂ ਵਿੱਚੋਂ ਇੱਕ ਜੀਵਨੀ ਜ਼ਰੂਰ ਆਊਗੀ। ਜਾਂ ਤਾਂ ਤੁਸੀਂ ਤਿੰਨੇ ਗਾਇਨ ਸ਼ੈਲੀਆਂ ਪੜ੍ਹ ਕੇ ਜਾਓ ਅਤੇ ਜਾਂ ਦੋਵੇਂ ਜੀਵਨੀਆਂ ਪੜ੍ਹ ਕੇ ਜਾਓ, ਇਹਨਾਂ ਦੋਵਾਂ 'ਚ ਤੁਸੀਂ ਇੱਕ ਕੁਐਸਚਨ ਕਰਨਾ, ਠੀਕ ਹੈ। ਇੱਕ ਤਾਂ ਪਹਿਲਾ ਹੋ ਗਿਆ, ਮੁੜ ਕੇ ਇਹਨਾਂ ਦੋਵਾਂ 'ਚ ਇੱਕ ਹੋ ਗਿਆ, ਦੋ ਹੋ ਗਏ, ਕਿਉਂਕਿ ਪੇਪਰ ਦੇ ਅਕੋਰਡਿੰਗ ਤੁਹਾਨੂੰ ਸੈਕਸ਼ਨ ਏ ਦੇ ਵਿੱਚ ਚਾਰ ਕੁਐਸਚਨ ਆਉਣਗੇ, ਜਿਨ੍ਹਾਂ 'ਚ ਤੁਸੀਂ ਦੋ ਕਰਨੇ ਆ, ਠੀਕ ਹੈ। ਪਹਿਲਾ ਤਾਂ ਤੁਹਾਡਾ ਹੋ ਗਿਆ, ਉਸਦੇ ਉਸ ਤੋਂ ਬਾਅਦ ਦੂਜੇ ਅਤੇ ਤੀਜੇ 'ਚੋਂ ਇਹਨਾਂ 'ਚ ਤੁਸੀਂ ਇੱਕ ਕਰਨਾ। ਜੇ ਤੁਸੀਂ ਦੂਸਰਾ ਕਰੋਗੇ ਤਾਂ ਇਹਦੇ 'ਚ ਤਿੰਨੇ ਗਾਇਨ ਸ਼ੈਲੀਆਂ ਪੜ੍ਹਨੀਆਂ, ਜੇ ਤੀਸਰਾ ਕਰੋਗੇ ਤਾਂ ਇਹਦੇ 'ਚ ਦੋਵੇਂ ਤੁਹਾਡੀ ਜੀਵਨੀਆਂ ਪੜ੍ਹਨੀਆਂ। ਉਸ ਤੋਂ ਬਾਅਦ ਆ ਗਿਆ ਚੌਥਾ, Evolution and development of Indian music scale, ਭਾਰਤੀ ਸਵਰ ਸਪਤਕ ਦਾ ਵਿਕਾਸ। ਕਾਫੀ ਹੱਦ ਤੱਕ ਚਾਂਸ ਆ ਕਿ ਇਹ ਕੁਐਸਚਨ ਵੀ ਤੁਹਾਨੂੰ ਆ ਸਕਦਾ।
ਉਸ ਤੋਂ ਬਾਅਦ ਦੋ ਐਸੇ ਆ, Sufi music of Punjab and Indian music in global perspective, ਤੇ ਇਹਨਾਂ ਦੋਵਾਂ ਵਿੱਚੋਂ ਇੱਕ ਕੁਐਸਚਨ ਆਊਗਾ। ਹੁਣ ਟੋਟਲ ਚਾਰ ਕੁਐਸਚਨ ਹੋ ਗਏ, ਸੈਕਸ਼ਨ ਏ ਕੰਪਲੀਟ ਹੋ ਗਿਆ। ਸਭ ਤੋਂ ਪਹਿਲਾਂ ਤੁਹਾਡਾ ਪਹਿਲਾ ਹੀ ਹੋ ਗਿਆ, ਉਸ ਤੋਂ ਬਾਅਦ ਦੂਸਰਾ ਤੇ ਤੀਸਰਾ, ਇਹਨਾਂ ਵਿੱਚੋਂ ਕੋਈ ਇੱਕ ਹੋ ਗਿਆ, ਜਾਂ ਤਾਂ ਗਾਇਨ ਸ਼ੈਲੀ ਆਊਗੀ ਤਾਂ ਜਾਂ ਜੀਵਨੀ ਆਊਗੀ, ਠੀਕ ਹੈ। ਉਸ ਤੋਂ ਬਾਅਦ ਤੁਹਾਡਾ ਤੀਸਰਾ ਹੋ ਗਿਆ ਭਾਰਤੀ ਸਵਰ ਸਪਤਕ ਦਾ ਵਿਕਾਸ, ਅਤੇ ਚੌਥਾ ਹੋ ਗਿਆ ਸੂਫੀ ਮਿਊਜ਼ਿਕ ਆਫ ਪੰਜਾਬ ਤੇ Indian music in global perspective. ਇਹਨਾਂ ਦੋਵਾਂ ਵਿੱਚੋਂ ਇੱਕ ਕੁਐਸਚਨ ਆਊਗਾ। ਪਹਿਲਾ ਤੁਹਾਡਾ ਨੱਕੀ ਹੈ, ਪਹਿਲਾ ਤਾਂ ਕਰਕੇ ਹੀ ਜਾਣਾ ਕਿਉਂਕਿ ਪਹਿਲਾ ਤਾਂ ਸ਼ੋਰ ਹੀ ਆ ਵੀ ਆਊਗਾ ਹੀ ਆਊਗਾ। ਉਸ ਤੋਂ ਬਾਅਦ ਇੱਕ ਗਾਇਨ ਸ਼ੈਲੀ ਆ ਸਕਦੀ ਹੈ, ਠੀਕ ਹੈ, ਇੱਕ ਜੀਵਨੀ ਆ ਸਕਦੀ ਹੈ। ਚੌਥਾ ਤੇ ਪੰਜਵਾਂ, ਇਹਨਾਂ ਵਿੱਚੋਂ ਇੱਕ ਕੁਐਸਚਨ ਆ ਸਕਦਾ। ਇਹ ਸੈਕਸ਼ਨ ਤੁਹਾਡਾ ਇਸ ਤਰ੍ਹਾਂ ਕੰਪਲੀਟ ਹੋ ਗਿਆ, ਕਿਉਂਕਿ ਇਸ ਤਰ੍ਹਾਂ ਤੁਸੀਂ ਇਹਦੇ ਵਿੱਚੋਂ ਕੁਝ ਕੁਝ ਚੀਜ਼ਾਂ ਆਪਾਂ ਛੱਡ ਸਕਦੇ ਹਾਂ, ਸਾਰਾ ਆਪਾਂ ਨੂੰ ਪੜ੍ਹਨ ਦੀ ਲੋੜ ਨਹੀਂ ਹੈ, ਤੇ ਐਗਜ਼ਾਮ ਦੇ ਅਕੋਰਡਿੰਗ ਵੀ ਤੁਹਾਡਾ ਜਿਹੜਾ ਸਿਲੇਬਸ ਉਹ ਕਵਰ ਹੋਊਗਾ। ਉਸੇ ਤਰ੍ਹਾਂ ਸੈਕਸ਼ਨ ਬੀ 'ਚ ਚੱਲਦੇ ਹਾਂ। ਇਹਦੇ 'ਚ ਸੈਕਸ਼ਨ ਬੀ 'ਚ ਪਹਿਲਾਂ ਦਿੱਤਾ ਹੈ inter relation of Hindi film music in classical music, ਯਾਨੀ ਕਿ ਕਲਾਸੀਕਲ ਸੰਗੀਤ ਦਾ ਹਿੰਦੀ ਫਿਲਮੀ ਸੰਗੀਤ ਵਿੱਚ ਕੀ ਮਹੱਤਵ ਹੈ ਜਾਂ ਉਹਦੇ ਨਾਲ ਕੀ ਸੰਬੰਧ ਹੈ। ਇਹ ਕੁਐਸਚਨ ਆ ਜਿਹੜਾ, ਇਹ ਵੀ ਉਸੇ ਤਰ੍ਹਾਂ ਹੀ ਸ਼ੋਰ ਆ ਵੀ ਇਹ ਕੁਐਸਚਨ ਪੱਕਾ ਆਊਗਾ ਹੀ ਆਊਗਾ। ਉਸ ਤੋਂ ਬਾਅਦ ਗੁਰਮਤਿ ਸੰਗੀਤ ਦਾ ਟੌਪਿਕ ਹੈ ਆਪਾਂ ਨੂੰ, ਗੁਰਮਤਿ ਸੰਗੀਤ ਦੀਆਂ ਜਿਹੜੀਆਂ ਗਾਇਨ ਸ਼ੈਲੀਆਂ, ਕਿਉਂਕਿ ਗੁਰਮਤਿ ਸੰਗੀਤ ਦਾ ਸਾਰੇ ਸਿਲੇਬਸ ਵਿੱਚ ਇੱਕ ਹੀ ਟੌਪਿਕ ਆ, ਤਾਂ ਇਹ ਵੀ ਪੱਕਾ ਹੀ ਆਊਗਾ। ਤੁਸੀਂ ਇਹਦੇ ਵਿੱਚੋਂ ਆ ਦੋਵੇਂ ਕੁਐਸਚਨ ਪੜ੍ਹ ਸਕਦੇ ਹੋ। ਉਸ ਤੋਂ ਬਾਅਦ ਚੌ ਉਸ ਤੋਂ ਬਾਅਦ ਤੀਜਾ ਤੇ ਚੌਥਾ, ਇਹਨਾਂ ਵਿੱਚੋਂ ਤੁਸੀਂ ਕੋਈ ਇੱਕ ਕੁਐਸਚਨ ਪੜ੍ਹ ਲਓ। ਤੇ ਇੱਕ ਤੁਹਾਨੂੰ ਰਾਗ ਦੀ ਨੋਟੇਸ਼ਨ ਆਊਗੀ, ਉਹ ਹੁਣ ਕੁਝ ਨਹੀਂ ਕਹਿ ਸਕਦੇ ਵੀ ਕਿਹੜੇ ਰਾਗ ਦੀ ਨੋਟੇਸ਼ਨ ਆ ਜਾਏ, ਕਿਉਂਕਿ ਤੁਹਾਨੂੰ ਤਿੰਨ ਰਾਗ ਹੈ, ਤਾਂ ਤਿੰਨਾਂ ਵਿੱਚੋਂ ਕਿਸੇ ਵੀ ਰਾਗ ਦੀ ਇੱਕ ਨੋਟੇਸ਼ਨ ਆ ਸਕਦੀ ਹੈ ਵੀ ਇਹ ਰਾਗ ਦੀ ਨੋਟੇਸ਼ਨ ਲਿਖੋ, ਠੀਕ ਹੈ। ਉਸ ਤੋਂ ਬਾਅਦ ਕੋਈ ਤਾਲ ਆ ਸਕਦਾ ਵੀ ਆਸ ਇਸ ਤਾਲ ਦਾ ਪਰਿਚੈ ਦੇ ਕੇ ਇੱਕ ਗੁਣ ਦੁਗਣ ਲਿਖੋ, ਜਾਂ ਕੋਈ ਰਾਗ ਆ ਸਕਦਾ ਡਿਟੇਲ ਜਾਂ ਨੋਨ ਡਿਟੇਲ ਰਾਗ ਵਿੱਚੋਂ ਕੋਈ ਵੀ ਰਾਗ ਰਾਗ ਆ ਸਕਦਾ ਤੁਹਾਨੂੰ ਵੀ ਆਹ ਰਾਗ ਦਾ ਪਰਿਚੈ ਦਿਓ, ਠੀਕ। ਤਾਂ ਇਹਦੇ ਨਾਲੋਂ ਚੰਗਾ ਜਿਹੜੇ ਪਹਿਲੇ ਦੋ ਕੁਐਸਚਨ ਆ ਇਹ ਜ਼ਰੂਰ ਪੜ੍ਹ ਕੇ ਜਾਓ, ਫਿਲਮ ਮਿਊਜ਼ਿਕ ਵਾਲਾ ਤੇ ਗੁਰਮਤਿ ਸੰਗੀਤ ਵਾਲਾ। ਜੇ ਤੁਸੀਂ ਗੁਰਮਤਿ ਸੰਗੀਤ ਵਾਲਾ ਨਹੀਂ ਪੜ੍ਹਨਾ ਤਾਂ ਇਹਦੀ ਜਗ੍ਹਾ ਤੇ ਤੁਸੀਂ ਇਹ ਰਾਗ ਤੇ ਤਾਲ ਵਾਲਾ ਕੁਐਸਚਨ ਪੜ੍ਹ ਸਕਦੇ ਹੋ, ਠੀਕ ਹੈ। ਜਿਹੜੇ ਬੱਚੇ ਕਿਸੇ ਰਾਗ ਦੀ ਨੋਟੇਸ਼ਨ ਯਾਦ ਕਰ ਸਕਦੇ ਆ ਬੰਦਿਸ਼ ਦੀ, ਉਹ ਜ਼ਰੂਰ ਕਰਨ, ਕਿਉਂਕਿ ਨੋਟੇਸ਼ਨ ਵਾਲਾ ਕੁਐਸਚਨ ਹਰ ਵਾਰ ਆਉਂਦਾ ਹੀ ਆਉਂਦਾ ਹੈਗਾ। ਤੇ ਇਹਨਾਂ ਬੀ ਸੈਕਸ਼ਨ ਵਿੱਚੋਂ ਜਿਹੜਾ ਮੋਸਟ ਇੰਪੋਰਟੈਂਟ ਆ, ਜਿਹੜਾ ਪੱਕਾ ਹੀ ਆਊਗਾ, ਉਹ ਹੈਗਾ ਫਿਲਮ ਮਿਊਜ਼ਿਕ ਵਾਲਾ, ਠੀਕ ਹੈ। ਇਹ ਜ਼ਰੂਰ ਪੜ੍ਹ ਕੇ ਜਾਣਾ ਤੁਸੀਂ। ਉਸ ਤੋਂ ਬਾਅਦ ਤੁਸੀਂ ਰਾਗ ਐਂਡ ਤਾਲਸ ਵਾਲੇ ਚੋਂ ਤੇ ਗੁਰਮਤਿ ਸੰਗੀਤ ਵਾਲੇ ਚੋਂ ਇਹਦੇ ਚੋਂ ਇੱਕ ਕੁਐਸਚਨ ਕਰ ਸਕਦੇ ਹੋ। ਇਹਨਾਂ ਚੋਂ ਇੱਕ ਚੀਜ਼ ਛੱਡ ਸਕਦੇ ਹੋ, ਇੱਕ ਚੀਜ਼ ਪੜ੍ਹ ਸਕਦੇ ਹੋ। ਤੇ ਜਿਹੜਾ ਆਹ ਨੋਨ ਡਿਟੇਲਡ ਰਾਗ ਵਾਲਾ, ਇਹ ਵੀ ਇਹਨਾਂ ਅੰਡਰ ਹੀ ਆ ਜਾਂਦਾ ਜਿਹੜੇ ਆਹ ਰਾਗ ਦਿੱਤੇ ਹੋਏ ਆ, ਭੈਰਵੀ, ਰਾਮਕਲੀ, ਮੀਆਂ ਮਲਹਾਰ, ਕਿਉਂਕਿ ਤਾਲ ਰਾਗ ਦਾ ਇਹਨਾਂ ਚੋਂ ਇੱਕ ਕੁਐਸਚਨ ਆਉਂਦਾ ਹੀ ਹੁੰਦਾ ਵੀ ਇਹ ਰਾਗ ਦੀ ਡਿਟੇਲ ਲਿਖੋ ਜਾਂ ਇਹ ਤਾਲ ਨੂੰ ਲਿਖ ਕੇ ਇਹਦਾ ਇੱਕ ਗੁਣ ਦੁਗਣ ਲਿਖੋ ਜਾਂ ਤਾਲ ਦਾ ਪਰਿਚੈ ਦਿਓ। ਤਾਂ ਉਸ ਕੋਲ ਇਸ ਅਕੋਰਡਿੰਗ ਤੁਸੀਂ ਪੇਪਰ ਦੀ ਤਿਆਰੀ ਕਰ ਸਕਦੇ ਹੋ, ਜਿਹਦੇ ਕਰਕੇ ਤੁਹਾਡਾ ਸਿਲੇਬਸ ਵੀ ਥੋੜ੍ਹਾ ਘੱਟ ਜੂਗਾ, ਠੀਕ ਹੈ, ਤੇ ਤੁਹਾਨੂੰ ਪੜ੍ਹਨ 'ਚ ਵੀ ਆਸਾਨੀ ਹੋਊਗੀ, ਕਿਉਂਕਿ ਪੇਪਰ 'ਚ I think ਦੋ ਜਾਂ ਤਿੰਨ ਦਿਨ ਬਾਕੀ ਹੈ, ਤੇ ਇਸ ਅਕੋਰਡਿੰਗ ਤੁਸੀਂ ਸੌਖੇ ਤਰੀਕੇ ਨਾਲ ਪੇਪਰ ਦੀ ਤਿਆਰੀ ਵੀ ਕਰ ਸਕਦੇ ਹੋ।
ਤੇ ਜਿਹੜੇ ਜਿਹੜੇ ਮੈਂ ਕੁਐਸਚਨ ਕਿਹਾ ਵੀ ਇਹ ਪੱਕਾ ਆਉਣਗੇ ਆਉਣਗੇ ਆ, ਤੁਸੀਂ ਜ਼ਰੂਰ ਪੜ੍ਹ ਕੇ ਜਾਣੇ ਆ। ਬੀ ਸੈਕਸ਼ਨ ਵਿੱਚੋਂ ਫਿਲਮ ਮਿਊਜ਼ਿਕ ਵਾਲਾ ਹੋ ਗਿਆ, ਗੁਰਮਤਿ ਸੰਗੀਤ ਵਾਲਾ ਹੋ ਗਿਆ, ਠੀਕ ਹੈ। ਜੇ ਗੁਰਮਤਿ ਸੰਗੀਤ ਵਾਲਾ ਨਹੀਂ ਪੜ੍ਹ ਸਕਦੇ ਤਾਂ ਰਾਗ ਵਾਲਾ ਜ਼ਰੂਰ ਪੜ੍ਹ ਕੇ ਜਾਣਾ। ਉਸੇ ਤਰ੍ਹਾਂ ਹੀ ਏ ਸੈਕਸ਼ਨ ਦੇ ਵਿੱਚੋਂ ਜਿਵੇਂ ਪਹਿਲਾ ਹੋ ਗਿਆ, ਕਿਉਂਕਿ ਹਿਸਟਰੀ ਦਾ ਇੱਕ ਹੀ ਕੁਐਸਚਨ ਆ ਨਾ ਸਾਰੇ ਸਿਲੇਬਸ 'ਚ, ਤਾਂ ਇਹ ਪੱਕਾ ਆਊਗਾ ਹੀ ਆਊਗਾ, ਇਹਨੂੰ ਛੱਡ ਹੀ ਨਹੀਂ ਸਕਦੇ। ਉਸ ਤੋਂ ਬਾਅਦ ਗਾਇਨ ਸ਼ੈਲੀਆਂ ਜਾਂ ਜੀਵਨੀਆਂ ਵਿੱਚੋਂ ਇੱਕ ਤੁਹਾਨੂੰ ਚੀਜ਼ ਆ ਸਕਦੀ ਹੈ। ਤੇ ਭਾਰਤੀ ਸਵਰ ਸਪਤਕ ਦਾ ਵਿਕਾਸ, ਇਹਦੇ ਵੀ ਚਾਂਸ ਹੈਗੇ ਆ ਵੀ ਸੱਤਰ ਸੱਠ ਪਰਸੈਂਟ ਚਾਂਸ ਹੈ ਵੀ ਇਹ ਕੁਐਸਚਨ ਵੀ ਪੱਕਾ ਹੀ ਆਊਗਾ। ਤੇ ਇਸ ਤਰ੍ਹਾਂ ਤੁਸੀਂ ਪੇਪਰ ਦੀ ਤਿਆਰੀ ਸੌਖੇ ਤਰੀਕੇ ਨਾਲ ਕਰ ਸਕਦੇ ਹੋ ਤੇ ਇਸ ਪੈਟਰਨ ਨੂੰ ਫੋਲੋ ਕਰੋ ਤਾਂ ਜੋ ਤੁਸੀਂ ਆਪਦੇ ਪੇਪਰ ਲਈ ਵਧੀਆ ਪ੍ਰਿਪੇਅਰ ਹੋ ਸਕੋ। ਤੇ ਵੀਡੀਓ ਨੂੰ ਆਪਦੇ ਦੋਸਤਾਂ ਨਾਲ ਵੀ ਸ਼ੇਅਰ ਕਰੋ ਤਾਂ ਜੋ ਵੀ ਇਸ ਪੈਟਰਨ ਨੂੰ ਦੇਖਣ ਤੇ ਇਸ ਦਾ ਲਾਭ ਉਠਾਉਣ। ਤਦ ਤੱਕ ਲਈ ਮਿਲਦੇ ਹਾਂ ਨਵੀਂ ਵੀਡੀਓ 'ਚ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।